ਇਹ ਹੈ ਬਾਈ ਬਿੱਟੂ ਤੇ ਇਹਦੇ ਨਾਲ ਹੈ ਉਹਦੀ ਘਰਵਾਲੀ ਕਾਜਲ। ਇਹਨਾਂ ਦੀਆਂ ਵੀਡੀਓ ਤੁਸੀਂ ਇੰਸਟਾਗ੍ਰਾਮ ਤੇ ਵਿਆਹ ਵਾਲੀਆਂ ਵਾਇਰਲ ਹੁੰਦੀਆਂ ਵੇਖੀਆਂ ਹੀ ਹੋਣੀਆਂ। ਸਾਡੇ ਚੈਨਲ ਤੇ ਵੀ ਇਹਨਾਂ ਦੀ ਉਹ ਭੋਲੀਆਂ ਗੱਲਾਂ ਵਾਲੀ interview ਵੀ ਤੁਸੀਂ ਦੇਖੀ ਹੋਣੀ ਹੈ। ਪਰ ਅੱਜ ਬਾਈ ਦੀ ਦੁਬਾਰਾ interview ਕਰਨ ਦਾ ਕੀ ਕਾਰਨ ਬਣਿਆ, ਬਾਈ ਨੇ ਕਿਉਂਕਿ ਸਾਨੂੰ ਮੈਸੇਜ ਕੀਤੇ ਜਿਸ ਦੀ ਸਾਨੂੰ ਪੂਰੀ ਗੱਲ ਦੀ ਸਮਝ ਨਹੀਂ ਲੱਗੀ। ਬਾਈ ਦੇ ਦੱਸਣ ਮੁਤਾਬਕ ਉਹਦਾ ਕੋਈ ਵੀਡੀਓ ਕਰਕੇ ਕੋਈ ਚੱਕਰ ਪੈ ਗਿਆ ਸੀ, ਇਸ ਲਈ ਉਹ ਮਾਫੀ ਮੰਗਣਾ ਚਾਹੁੰਦਾ ਹੈ। ਪਰ ਵੀ ਬਾਈ ਮਾਫੀ ਮੰਗਣਾ ਕਿਉਂ ਚਾਹੁੰਦਾ ਸੀ, ਕੀ ਕਾਰਨ ਰਹੇ, ਇਹ ਸਾਰੀ ਗੱਲਬਾਤ ਅੱਜ ਤੁਹਾਨੂੰ ਅਸੀਂ ਸੁਣਾਵਾਂਗੇ ਕਿ ਬਿੱਟੂ ਵਾਇਰਲ ਵਿਆਹ ਵਾਲਾ ਮੁੰਡਾ ਮਾਫੀਆਂ ਕਿਉਂ ਮੰਗ ਰਿਹਾ ਤੇ ਕੀ ਕਾਰਨ ਹੋ ਗਿਆ। ਤੇ ਬਾਕੀ ਸਾਰੀ ਗੱਲਬਾਤ ਵੀ ਬਾਈ ਦੇ ਉਹੀ ਭੋਲੇਪਨ ਵਾਲੀਆਂ ਗੱਲਾਂ ਤੁਸੀਂ ਸੁਣਿਓ ਜੇ, ਤੇ ਸੁਣ ਕੇ ਬਾਈ ਨੂੰ ਹੌਸਲਾ ਵੀ ਦਿਓ ਜੇ, ਕੋਈ ਗੱਲ ਨਹੀਂ ਬਈ, ਚੱਕਰ ਤਾਂ ਪੈਂਦੇ ਹੀ ਰਹਿੰਦੇ ਆ। ਇਸ ਲਈ ਬਾਈ ਦਾ ਹੌਸਲਾ ਜ਼ਰੂਰ ਵਧਾਇਓ ਜੇ, ਕਮੈਂਟਾਂ ਦੇ ਵਿੱਚ ਜ਼ਰੂਰ ਜੁੜਿਓ ਜੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਬਹੁਤ ਘੱਟ ਕਰ ਰਹੇ ਹੋ ਤੁਸੀਂ, ਇਹ ਸਾਡੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਸੈਕਸ਼ਨ ਦੇ ਵਿੱਚ ਤਾਂ ਜ਼ਰੂਰ ਜੁੜਿਓ ਜੀ।
ਹੋਰ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਭੈਣੇ ਠੀਕ ਹੈ?
ਹਾਂਜੀ।
ਹਾਂਜੀ ਹਾਂਜੀ ਵਧੀਆ।
ਕਿਵੇਂ, ਖੁਸ਼ ਹੈ ਭੈਣੇ?
ਹਾਂਜੀ।
ਹੂੰ। ਤੇ ਬਿੱਟੂ ਬਈ, ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸ ਵੀ ਕੀ ਗੱਲ ਆ ਵੀ ਆਪਾਂ ਨਾ ਅ, ਗੱਲ ਆਪਾਂ ਪਹਿਲਾਂ ਕਰਦੇ ਆਂ ਵੀ ਮਾਫੀ ਵਾਲੀ ਬਾਅਦ ਚ ਕਰਾਂਗੇ, ਤੇ ਪਹਿਲਾਂ ਗੱਲ ਕਰਦੇ ਆਂ ਵੀ ਕਮੈਂਟਾਂ ਵਾਲੀ।
ਹਾਂਜੀ।
ਤੇ ਅ, ਜਦੋਂ ਆਪਾਂ interview ਕੀਤੀ ਸੀ ਉਹਦੇ ਤੇ ਬੜੇ ਕਮੈਂਟ ਆਏ ਸੀਗੇ, ਤੇ ਉਹ ਅ, ਕਈਆਂ ਨੇ ਕਮੈਂਟ ਕੀਤਾ ਵੀ ਤੂੰ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀਗਾ, ਸੱਚੀ ਕਰਦਾ ਸੀ ਪਹਿਲਾਂ?
ਹਾਂਜੀ। ਅੱਛਾ ਜੀ। ਜੀ ਮੈਂ ਪਹਿਲੋਂ ਗੱਡੀ ਨਹੀਂ ਜਾਂਦਾ ਰਿਹਾ ਜੀ, ਕਾਰ ਵੀ ਆ ਜਾਂਦਾ ਰਿਹਾ।
ਅੱਛਾ।
ਪਹਿਲੋਂ ਜਾਂਦਾ ਰਿਹਾ ਵੀ ਮਤਲਬ ਕਿ ਬਹੁਤ ਕੰਮ ਕੀਤਾ ਹੈ।
ਹੂੰ। ਹੂੰ।
ਮਤਲਬ ਕਿ ਡੈਗ ਹੁੰਦਾ ਸੀ, ਕਾਰ ਬਾਜ਼ਾਰ ਵੀ ਹੁੰਦਾ ਸੀ ਵਿੱਚ, ਉੱਥੇ ਕੰਮ ਕੀਤਾ ਹੋਵੇ ਜੀ ਥੋੜ੍ਹਾ ਮੋਟਾ ਜੀ।
ਹੂੰ। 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 ਹੂੰ।
ਅਤੇ ਛੇ ਕੁ ਮਹੀਨੇ ਲਾਏ ਆ, ਚਲੋ ਇਹ ਤੋਂ ਬਾਅਦ 'ਚੋਂ ਜੀ ਮੈਂ ਹਟ ਗਿਆ।
ਹੂੰ।
ਫਿਰ ਇਹ ਤੋਂ ਬਾਅਦ 'ਚੋਂ ਆਪਾਂ ਕਾ ਰੰਗ ਦੇ ਕੰਮ 'ਚ ਆ ਗਏ ਜੀ, ਪੇਂਟ ਦੇ ਕੰਮ 'ਚ ਲੱਗ ਗਏ।
ਹੂੰ। ਹੂੰ।
ਫਿਰ ਇਹ ਤੋਂ ਬਾਅਦ 'ਚੋਂ ਆਪਾਂ ਇਹ ਕੰਮ ਛੱਡਤਾ ਸੀ।
ਹੂੰ। ਉਹ ਕੰਮ ਕਿਉਂ ਛੱਡਤਾ? ਕਿ ਉਹ ਵੀ ਐਂ ਸੀਗਾ?
ਨਹੀਂ ਜੀ, ਐਂ ਸੀਗਾ ਵੀ ਉਹਦੇ 'ਚ ਕੰਮ 'ਚ ਵੀ ਮਤਲਬ ਕਿ ਵੀ ਇੰਨਾ ਹੈ ਨਹੀਂ ਸੀਗਾ ਵੀ ਆਮਦਨ ਦਾ ਹੈ ਨਹੀਂ ਸੀਗੀ, ਵੀ ਮੈਨੂੰ ਫਾਇਦਾ ਨਹੀਂ ਮਿਲਦਾ ਸੀ ਉਹਦੇ 'ਚ।
ਹੂੰ। ਅੱਛਾ। ਹੂੰ, ਕਿ ਐਂ ਸੀਗਾ ਵੀ ਤੂੰ ਭੋਲਾ ਹੋਣ ਕਰਕੇ ਤੂੰ ਉਨੀਆਂ ਚਤਰਾਈਆਂ ਕਰ ਨਹੀਂ ਸਕਦਾ ਸੀ।
ਨਹੀਂ ਕਰ ਸਕਦਾ ਸੀਗਾ ਜੀ।
ਹੂੰ।
ਪਰ ਗੱਲ ਇਹ ਆ, ਜਿਹੜੇ ਗਾਂਹ ਵਾਲੇ ਸੀਗੇ ਉਹਨਾਂ ਨੂੰ ਪੈ ਵੀ ਚੰਗਾ ਮਾਰ ਕੇ ਬਣਦੇ ਸੀਗੇ।
ਹੂੰ।
ਆਪਾਂ ਨੂੰ ਜੀ ਹੁਣ ਗੱਡੀ ਵਾਲਿਆਂ ਨੂੰ ਕੀ ਮਿਲਣਾ ਸੀਗਾ ਜੀ, ਜਿਹੜੇ ਡੈਗ ਵਾਲੇ ਹੁੰਦੇ ਉਹਨਾਂ ਨੂੰ ਕੀ ਮਿਲਦਾ ਹੁੰਦਾ।
ਹੂੰ। ਹੂੰ। ਤੇ ਹੁਣ ਆਪਾਂ ਜੇ ਗੱਲ ਕਰੀਏ, ਫਿਰ ਇੱਕ ਕਮੈਂਟ ਹੋਰ ਆਇਆ ਸੀ ਵੀ ਤੂੰ ਤਾਂ ਕਹਿੰਦਾ ਸੀ ਵਿਆਹ ਹੀ ਨਹੀਂ ਕਰਾਉਣਾ, ਉਹ ਕਿਸੇ ਕੁੜੀ ਨੇ ਕੀਤਾ ਸੀਗਾ, ਤੇ ਹੁਣ ਤੂੰ ਕਾਹਤੋਂ ਕਰਾ ਲਿਆ?
ਹਾਂਜੀ। ਹੁਣ ਵਿਆਹ ਕਰਾਉਣਾ ਪਿਆ ਜੀ, ਬਸ ਆਏ ਆ ਵੀ ਵੀ ਪਹਿਲੋਂ ਤਾਂ ਇਰਾਦਾ ਹੈ ਨਹੀਂ ਸੀਗਾ, ਪਰ ਹੁਣ ਸਾਰਿਆਂ ਨੇ ਰਲ ਮਿਲ ਕੇ ਆਏ ਕਿਹਾ ਜੀ, ਆਪਣੇ ਰੂਪਾ ਧਾਲੀਵਾਲ ਜੀ ਅਤੇ ਆਪਣੇ ਸਾਰੇ ਬੰਦੇ ਰਲ ਮਿਲ ਕੇ ਤਾਰੂ ਹੋਣਾ ਨੇ ਅਤੇ ਹੋਰ ਬੰਦੇ ਵੀ ਕਾਫੀ ਆ ਜਿਹੜੇ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ।
ਹੂੰ। ਹੂੰ। ਹੂੰ।
ਬਾਈ ਰੂਪੇ ਧਾਲੀਵਾਲ ਨੇ ਤਾਂ ਵੈਸੇ ਜ਼ਿਆਦਾ ਹੀ ਦਿੱਤਾ ਮੇਰਾ ਸਾਥ।
ਹੂੰ। ਹੂੰ।
ਉਹਨੇ ਤਾਂ ਵੈਸੇ ਉਹਨਾਂ ਨੇ ਵੀ ਆਹ ਬਸ ਕਿਹਾ ਵੀ ਚੱਲ ਤੇਰਾ ਬਿੱਟੂ ਵਿਆਹ ਕਰ ਦੇ। ਮੈਂ ਉਹਨਾਂ ਕੋਲ ਗੱਲ ਤੋਰ ਬੈਠਾ ਵੀ ਬਾਈ ਜੀ ਮੈਂ ਵਿਆਹ ਕਰਵਾਉਣਾ ਆਪਦਾ, ਚਲੋ ਜੀ ਮੇਰੇ ਅਤੇ ਮੰਮੀ ਡੈਡੀ ਕੁੜੀ ਜੀ ਵੇਖਣੀ ਆ ਉਹਨਾਂ ਨੇ।
ਹੂੰ ਹੂੰ ਹੂੰ
ਅਤੇ ਉਹ ਕਹਿੰਦੇ ਜੀ ਚਲੋ ਕੋਈ ਗੱਲ ਨਹੀਂ ਬਿੱਟੂ, ਤੂੰ ਕੁੜੀ ਵੇਖ ਕੇ ਆ ਅਤੇ ਛੇਤੀ ਅਸੀਂ ਵਿਆਹ ਕਰ ਦਿੰਦੇ ਹਾਂ।
ਹੂੰ
ਇਹ ਉਹਨਾਂ ਦੀ ਕਿਰਪਾ ਜੀ ਸਾਰੀ।
ਹੂੰ ਹੁਣ ਕੀ ਰੌਲਾ ਹੋ ਗਿਆ ਜਿਹੜਾ ਤੂੰ ਕਹਿੰਦਾ ਸੀ ਵੀ ਮਾਫੀ ਮੰਗਣੀ ਆ, ਗੱਲ ਕੀ ਹੋਈ ਹੈ?
ਗੱਲ ਕੁਛ ਨਹੀਂ ਜੀ, ਆ ਆਪਣੇ ਇੱਥੇ ਨਾਲੀਆਂ ਦਾ ਰੌਲਾ ਸੀਗਾ ਜੀ।
ਹੂੰ
ਮੈਂ ਗੁਰਦੁਆਰੇ ਦੇ ਗੇਟ ਮੂਹਰੇ ਖੜ੍ਹ ਕੇ ਜੀ ਕਿਤੇ ਵੀਡੀਓ ਬਣਾਉਣ ਲੱਗ ਗਿਆ ਜੀ।
ਹੂੰ
ਉਹ ਵਿੱਚ ਕਿਤੇ ਨਾਲਿਆਂ ਦਾ ਪਾਣੀ ਪੂਣੀ ਆਉਂਦਾ ਸੀਗਾ ਜੀ, ਵਿੱਚ ਸੜਕ ਦੇ ਤੁਰਿਆ ਫਿਰਦਾ ਸੀ।
ਹੂੰ
ਉਹ ਮੈਨੂੰ ਕਹਿੰਦੇ ਤੂੰ ਨਾਲਿਆਂ ਦੀ ਸਾਡੀ ਵੀਡੀਓ ਪਾਤੀ।
ਹੂੰ
ਸਰਪੰਚ ਕਹਿੰਦਾ ਤੂੰ ਮੇਰੇ ਤੱਕ ਵੀਡੀਓ ਪਾਤੀ।
ਹੂੰ
ਪਰ ਮੈਨੂੰ ਉਸ ਗੱਲ ਤੱਕ ਕੀ ਮਤਲਬ ਸੀਗਾ ਜੀ, ਜਦੋਂ ਆਪਾਂ ਨੇ ਕੋਈ ਲੇਖਾ ਦੇਖਾ ਹੀ ਹੈ ਨਹੀਂ ਉਹਦੇ ਵਿੱਚ।
ਹੂੰ ਮਤਲਬ ਤੂੰ ਜਾਣ ਬੁੱਝ ਕੇ ਨਹੀਂ ਪਾਈ ਸੀ?
ਜਾਣ ਬੁੱਝ ਕੇ ਨਹੀਂ ਪਾਈ ਸੀ, ਮੇਰੇ ਤੋਂ ਪੈ ਗਈ ਵੈਸੇ।
ਹੂੰ ਹੂੰ ਅੱਛਾ।
ਹਾਂਜੀ, ਗੁਰਦੁਆਰੇ ਦੇ ਮੈਂ ਗੇਟ ਦੀ ਪਾਉਂਦਾ ਪਿਆ ਸੀ।
ਹੂੰ ਉਹੀ ਮਤਲਬ ਉਹ ਤੇ- ਤੈਨੂੰ ਧਿਆਨ 'ਚ ਹੀ ਨਹੀਂ ਸੀਗਾ ਵੀ ਇਹ ਕੋਈ ਨਾ ਇਹ ਵੀ ਮੁੱਦਾ ਵੀ ਬਣ ਜੂਗਾ।
ਹਾਂ, ਧਿਆਨ 'ਚ ਨਹੀਂ ਸੀਗਾ ਜੀ। ਹਾਂਜੀ, ਆਹ ਮੁੱਦਾ ਵੀ ਬਣ ਜੂਗਾ ਜੀ ਨਾਲ ਮੇਰੇ।
ਹੂੰ ਵੀ ਉਹ ਉਹ ਬਣ ਗਿਆ ਮੁੱਦਾ ਪਾਣੀ ਦਾ, ਨਾਲੀ ਦਾ।
ਹਾਂ, ਪਾਣੀ ਦਾ, ਹਾਂ, ਨਾਲੀ ਦਾ ਨਾਲ।
ਹੂੰ ਹੂੰ ਉਹ ਐਂ ਲੱਗਿਆ ਵੀ ਕਿਤੇ ਵੀ ਸਾਡੇ ਜਾਣ ਬੁੱਝ ਕੇ ਸਾਡੇ ਵਿਰੋਧ 'ਚ ਪਾਈ ਹੈ।
ਹਾਂ, ਜਾਣ ਬੱਝ ਕੇ, ਹਾਂਜੀ, ਇੱਦਾਂ ਪਾਈ।
ਹੂੰ ਤੇ ਫਿਰ ਹੁਣ ਹੋ ਗਈ ਸੈਟਿੰਗ ਕਿ ਨਹੀਂ?
ਹਾਂਜੀ ਹਾਂਜੀ, ਸੈਟਿੰਗ ਹੋ ਗਈ ਸੀਗੀ ਫੋਨ ਪਾਉਣ ਦੀ, ਜਾਂ ਸੈਟਿੰਗ ਸੀਗੀ ਫੋਨ ਤਾਂ ਜੀ ਉਹ ਕਹਿੰਦੇ ਕੋਈ ਗੱਲ ਨਹੀਂ ਰੱਖ ਲਓ।
ਹੂੰ ਹੂੰ ਤੇ ਉਹ ਜਿਹੜਾ ਊਂ ਹੁਣ ਤੂੰ ਕਹਿ ਦੇ, ਤੂੰ ਕਹਿੰਦਾ ਸੀਗਾ ਨਾ ਵੀ ਮੈਂ ਮਾਫੀ ਮੰਗਣੀ ਹੈ, ਵੀ ਮੈਂ ਕਹਿਣਾ ਸੌਰੀ।
ਹਾਂਜੀ। ਨਹੀਂ, ਆਪਾਂ ਹੁਣ ਆਪਾਂ ਤਾਂ ਕਹਿੰਦੇ ਹਾਂ ਉਹਨਾਂ ਲਗਾ ਬਈ ਸੌਰੀ ਆ, ਵੀ ਜੇ ਮੈਥੋਂ ਕੋਈ ਗਲਤੀ ਉਹੋ ਜਿਹੀ ਹੋ ਗਈ ਆ ਤਾਂ ਬਈ ਸੌਰੀ, ਆਪਾਂ ਇਹੀ ਕਹਿ ਸਕਦੇ ਹਾਂ ਜੀ।
ਹੂੰ ਹੂੰ, ਮਤਲਬ ਕਿ ਬਈ ਇਹ ਬਿੱਟੂ ਉਹ ਭੋਲਾ ਬੰਦਾ ਤੇ ਇਹਨੇ ਜੋ ਵੀ ਕੀਤਾ ਜਾਣ ਬੁੱਝ ਕੇ ਨਹੀਂ ਕੀਤਾ, ਇਸ ਲਈ ਵੀ ਸੌਰੀ ਕਹਿ ਰਿਹਾ ਹੈ ਨਾ।
ਹਾਂਜੀ ਹਾਂਜੀ ਹਾਂ, ਸੌਰੀ ਕਹਿੰਦੇ।
ਹੂੰ ਹੂੰ ਤੇ ਇਹ ਨਾਲੇ ਤੁਸੀਂ ਦੱਸਦੇ ਸੀ ਵੀ ਮੇਰੇ ਤੋਂ ਵੀ ਹੋ- ਹੋਰ ਵੀ ਕਮੈਂਟ ਕਮੁੰਟ ਵੀ ਗਲਤ ਆਉਂਦੇ ਆ, ਉਹ ਕੀ ਸੀ ਰੌਲਾ?
ਨਹੀਂ ਜੀ, ਉਹ ਕਮੈਂਟ ਵੀ ਮਤਲਬ ਕਿ ਸਾਲੀਆਂ ਬਾਰੇ ਆਉਂਦੇ ਸੀਗੇ ਵੀ ਜੇ ਮੇਰੀ ਸਾਲੀ ਆ ਉਹਦੇ ਬਾਰੇ।
ਹੂੰ
ਚਲੋ ਜੀ, ਹਰੇਕ ਆਪਣੀ ਧੀ ਭੈਣ ਆ ਜੀ, ਐਡਾ ਨਹੀਂ ਲੋਕਾਂ ਨੂੰ ਚਾਹੀਦਾ ਵੀ ਕਮੈਂਟ ਗਲਤ ਕਰੀਏ ਆਪਾਂ।
ਹੂੰ ਹੂੰ
ਚਲੋ ਸਾਰੇ ਇੱਕ ਜਿਹੇ ਹੁੰਦੇ ਆ ਜੀ।
ਹੂੰ ਕਿਉਂ ਸਾ ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ।
ਹਾਂ, ਸਭ ਦੀਆਂ ਇੱਕ ਆ ਜੀ, ਹਾਂਜੀ, ਸਾਂਝੀਆਂ।
ਹੂੰ ਹੂੰ ਮ- ਮਤਲਬ ਤੁਹਾਡੀ ਸਾਲੀਆਂ ਦੇ ਬਾਰੇ ਗਲਤ ਕਮੈਂਟ ਕਰਦੇ ਲੋਕ ਕਰਦੇ ਆ?
ਕਰਦੇ ਸੀਗੇ ਜੀ ਵੀ ਆਖੇ ਆ ਡੇਢ ਕਿੱਲਾ ਜੀ ਨਾ ਕਰ ਦਿਆਂਗੇ, ਤੇਰੀ ਸਾਲੀ ਸੋਹਣੀ ਆ ਜੀ, ਵੀ ਬਿੱਟੂ ਸਾਨੂੰ ਰਿਸ਼ਤਾ ਕਰਾ ਦੇ ਜੀ।
ਹੂੰ ਅੱਛਾ।
ਹਾਂਜੀ, ਐਂ ਤਾਂ ਹੈ ਨਹੀਂ ਵੀ ਉਹ ਬੱਕਰੀ ਤਾਂ ਹੈ ਨਹੀਂ ਜੀ ਕੰਨੋਂ ਫੜ ਕੇ ਲੈ ਆਉਣੀ।
ਹੂੰ ਇਹ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਹਨਾ।
ਸਮਝ ਨਹੀਂ ਆਉਂਦੀ।
ਹੂੰ। ਐ ਲੋਕ ਕਮੈਂਟ ਕਰਦੇ, ਫਿਰ ਗੁੱਸਾ ਆਉਂਦਾ ਤੈਨੂੰ?
ਗੁੱਸਾ ਆਉਂਦਾ ਜੀ ਜਦੋਂ ਗਲਤ ਕਰਦੇ ਆ ਜੀ, ਫਿਰ ਆਪਣੀਆਂ ਤਾਂ ਭੈਣਾਂ ਵਰਗੀਆਂ ਜੀ, ਆਪਣੀ ਚਲੋ ਸਾਲੀ ਲਾ ਲਓ ਹੈ, ਆਪਣੀ ਧੀਆਂ ਵਰਗੀਆਂ ਜੀ ਸਾਰੀਆਂ ਲਾ ਲਓ, ਕਿਉਂ ਵੀ ਆ ਨੂੰਹ ਧੀ ਲਾ ਲਓ, ਧੀਆਂ ਵਰਗੀਆਂ ਹੀ ਹੁੰਦੀਆਂ।
ਹੂੰ। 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 ਹਾਂ, ਨਹੀਂ ਬਰਦਾਸ਼ਤ ਹੁੰਦਾ ਆਪਦੇ ਹਨਾ।
ਨਹੀਂ ਬਰਦਾਸ਼ਤ
ਹਾਂ। ਤੇ ਅ, ਭੈਣੇ ਫਿਰ ਜਿਹੜੇ ਤੁਸੀਂ ਅ, ਵੀ ਕਮੈਂਟ ਪੜ੍ਹਦੇ ਹੁੰਦੇ ਆ ਕਿ ਨਹੀਂ?
ਹਾਂ। ਹਾਂਜੀ,
ਹੈਂ?
ਨਹੀਂ
ਨਹੀਂ, ਮੈਂ ਤਾਂ ਕਦੇ ਪੜ੍ਹੇ ਨਹੀਂ।
ਪੜ੍ਹਦੇ ਨਹੀਂ?
ਹਮ,
ਤੇ ਫਿਰ ਉਹ ਬ- ਮੈਂ ਪ- ਜਦੋਂ ਆਉਂਦੇ ਆ ਤੁਹਾਡੀ ਭੈਣ ਬਾਰੇ ਕਮੈਂਟ, ਫਿਰ ਤੁਹਾਨੂੰ ਪਤਾ ਲੱਗਦਾ ਵੀ ਗਲਤ ਕਮੈਂਟ ਕਰਦੇ ਆ?
ਹਾਂਜੀ, ਪਤਾ ਤਾਂ ਲੱਗਦਾ ਸੀ।
ਹੂੰ। ਹੂੰ।
ਉਹ ਕਹਿੰਦੇ ਸੀਗੇ ਵੀ ਉਹਨਾਂ ਨੂੰ ਕਹਿੰਦੇ ਹੋ ਵੀ ਗਲਤ ਕਮੈਂਟ ਨਾ ਕਰਿਓ ਤੇ ਐਵੇਂ ਮੁੜ ਕੇ ਰੌਲਾ ਪੈਂਦਾ ਸਾਡੇ ਘਰੇ।
ਹੂੰ। ਅੱਛਾ। ਹੂੰ, ਫਿਰ ਘਰੇ ਵੀ ਕਲੇ ਹੁੰਦਾ ਕੋਈ ਰੌਲਾ ਕਲੇਸ਼ ਪੈਂਦਾ?
ਨਹੀਂ ਜੀ, ਵੈਸੇ ਘਰੇ ਤਾਂ ਨਹੀਂ, ਮਾੜੀ ਜਿਹੀ ਗੱਲ ਇਹ ਹੁੰਦੀ ਆ ਵੀ ਬਸ ਕਹਿਣਾ ਹੀ ਹੁੰਦਾ ਜੀ,
ਹਾਂਜੀ।
ਹੂੰ।
ਕਲੇਸ਼ ਤਾਂ ਕਾਹਦਾ ਪੈਣਾ ਹੁੰਦਾ, ਪਰ ਅਗਲਾ ਮਾੜਾ ਮੋਟਾ ਤਾਂ ਕਹਿੰਦਾ ਹੀ ਆਪਦੀ ਧੀ ਧਿਆਣੀ ਬਾਰੇ ਜੀ, ਕੋਈ ਵੀ ਬੰਦਾ ਜੀ ਕਹਿੰਦਾ ਤਾਂ ਹੈਗਾ ਹੀ ਆ ਅਕਸਰ।
ਹੂੰ। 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 ਤੇ ਤੂੰ ਕੰਮ ਚੀੜਾ ਕਰ ਦਿਆ ਕਰ ਫਿਰ।
ਕੰਮ ਆਪਣਾ ਪੂਰਾ ਚੀੜਾ ਜੀ, ਕੰਮ ਚੀੜਾ ਕਰਕੇ ਰੱਖੀਦਾ ਤਾਂ ਕਰਕੇ ਤਾਨੇ ਤਾਂ ਇੰਨਾ ਉਹ ਕ- ਕੰਮ ਚੀੜਾ ਹੋ ਜਾਂਦਾ ਜੀ, ਥੋੜ੍ਹਾ ਜਿਹਾ ਸਿਰ ਦੇ ਉੱਤੋਂ ਦੀ ਚੀੜਾ ਹੋ ਜਾਂਦਾ ਜੀ।
ਹੂੰ। ਹੂੰ। ਹੂੰ।
ਕੀ ਕਹੀਏ, ਚੀੜਾ ਹੋਰ ਕਰਾਉਣ ਨੂੰ ਫਿਰਦੇ ਆ ਲੋਕ, ਕਹਿੰਦੇ ਚੀੜਾ ਕਰਦੇ ਥੋੜ੍ਹਾ ਜਿਹਾ।
ਹੂੰ। ਹੂੰ। ਪਰ ਹੁਣ ਤਾਂ ਤੂੰ ਪੂਰਾ ਚੀੜਾ ਕਰ ਰੱਖਿਆ ਕੰਮ। ਹੂੰ।
ਹਾਂਜੀ, ਚੀੜਾ ਪੂਰਾ ਕਰ ਰੱਖਿਆ ਆਪਣੇ ਤਾਂ ਫੋਲੋਵਰ ਲੈ ਕੇ ਵੀ ਵਧੇ ਵੀ ਆ ਜੀ ਅੱਗੇ ਨਾਲ।
ਵਧੀ ਜਾਂਦੇ ਆ।
ਹਾਂਜੀ, ਅੱਗੇ ਨਾਲੋਂ ਤਾਂ ਵਧੇ ਵੀ ਆ ਜੀ।
ਹੂੰ। ਹੂੰ। ਹੁਣ ਤਾਂ ਪ੍ਰਮੋਸ਼ਨਾਂ ਪ੍ਰਮਾਸ਼ਨਾਂ ਵੀ ਆਉਣ ਲੱਗ ਗਈਆਂ ਥੋੜ੍ਹੀਆਂ ਬਹੁਤ ਹਨਾ।
ਹਾਂਜੀ, ਪ੍ਰਮੋਸ਼ਨਾਂ ਹੁੰਦੀਆਂ ਜੀ, ਮੈਂ ਕਰਦਾ ਵੀ ਆ ਜਾ ਕੇ।
ਹੂੰ। ਹੂੰ।
ਹਾਂਜੀ, ਜਿਵੇਂ ਕੂਲਰ ਵਾਲਿਆਂ ਦੀਆਂ, ਏਸੀ ਵਾਲਿਆਂ ਦੀਆਂ।
ਹਾਂ, ਕਰ ਲੈਣਾ ਹੁਣ?
ਹਾਂਜੀ, ਪ੍ਰਮੋਸ਼ਨ ਹਾਂਜੀ ਕਰ, ਹਾਂਜੀ ਕਰਦਾ।
ਕਰਦਾ ਹੁੰਦਾ? ਹੂੰ, ਦੋਨੇ ਹੀ ਜਾਂਦੇ ਆ ਫਿਰ?
ਨਹੀਂ, ਫਿਰ ਮੈਂ ਇਕੱਲਾ ਜਾਂਦਾ ਜੀ, ਇਹਨਾਂ ਦਾ ਫਿਰ ਤੁਹਾਨੂੰ ਪਤਾ ਹੀ ਆ ਘਰੇ ਕੰਮ, ਐਂ ਕਰਕੇ ਇਹਨਾਂ ਨੂੰ ਮੈਂ ਨਾਲ ਲਿਜਾ ਨਹੀਂ ਨਾ, ਕਈ ਵਾਰੀ ਆਪ ਨੂੰ ਇਕੱਲੇ ਨੂੰ ਜਾਣਾ ਪੈਂਦਾ ਜੀ।
ਹੂੰ। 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 ਐ ਐਂ ਲੱਗਦਾ ਵੀ ਬਿੱਟੂ ਵੀ ਜੇ ਇੰਟਰਨੈਟ ਇੰਸਟਾਗ੍ਰਾਮ ਨਾ ਹੁੰਦਾ ਤਾਂ ਸ਼ਾਇਦ ਜ਼ਿੰਦਗੀ ਨਾ ਬਦਲਦੀ?
ਜੀ ਐਂ ਤਾਂ ਸ਼ਾਇਦ ਮੈਨੂੰ ਤਾਂ ਕੋਈ ਐਂ ਵੀ ਲੱਗਦਾ ਸੀ ਵੀ ਮੈਂ ਕਿਵੇਂ ਮੈਂ ਵੀ ਬਦਲਾ ਕਿਵੇਂ ਆ ਗਿਆ, ਵੀ ਮੈਨੂੰ ਲੱਗਦਾ ਹੀ ਨਹੀਂ ਸੀ ਵੀ ਮੈਂ ਇੱਥੋਂ ਤੱਕ ਪਹੁੰਚਣ ਵਾਲੀ ਚੀਜ਼ ਹੋਊਗੀ, ਪਰ ਕੀ ਮਹਾਰਾਜ ਦੇ ਰੰਗ ਆ ਜੀ, ਉਹ ਤਾਂ ਕਿਸਮਤ ਆ ਜੀ।
ਹੂੰ। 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 ਇੰਟਰਨੈਟ ਨੇ ਜ਼ਿੰਦਗੀ ਤਾਂ ਬਦਲੀ ਨਾ ਤੇਰੀ। ਹੂੰ।
ਹਾਂਜੀ, ਊਂ ਕੰਮ ਚੀੜਾ ਕਰਕੇ ਰੱਖਿਆ ਜੀ ਪੂਰਾ ਮੈਂ।
ਹੂੰ। ਹੁਣ ਜਦੋਂ ਅ, ਕੰਮ ਜਦੋਂ ਹੁਣ ਅ, ਰੰਗ ਵਾਲਾ ਵੀ ਕਰਦਾ ਹੁੰਦਾ, ਹੁਣ ਫਿਰ ਪੂਰਾ ਕਹਿੰਦੇ ਆ ਵੀ ਚੀੜਾ ਪ ਕਰੇਗਾ।
ਮੈਨੂੰ ਮੈਂ ਜੀ ਪੂਰਾ ਚੀੜਾ ਕਰਾ ਦਈਦਾ ਕੰਮ, ਰੰਗ ਦਾ ਪੂਰਾ ਅਗਲੇ ਨੂੰ ਕਰਕੇ ਵਿਖਾਈ ਦਾ ਚੀੜਾ ਹੋ ਜਾਂਦਾ ਕੰਮ ਜੀ ਪੂਰਾ ਹੀ।
ਹੂੰ। ਹੁਣ ਸ- ਆਪਣੀ interview ਨੂੰ ਹੋਏ ਨੂੰ ਬਹੁਤ ਚਿਰ ਹੋ ਗਿਆ, ਤੇ ਉਸ ਤੋਂ ਬਾਅਦ ਸਹੁਰੇ ਗਿਆ ਸੀ?
ਹਾਂਜੀ, ਬਹੁਤ। ਹਾਂਜੀ, ਦੋ ਤਿੰਨ ਵਾਰੀ ਜਾ ਕੇ ਆਇਆ ਮੈਂ ਸਰ।
ਫਿਰ ਉੱਥੇ ਚੀੜਾ ਕੀਤਾ ਕੰਮ?
ਉੱਥੇ ਪੂਰਾ ਚੀੜਾ ਕੀਤਾ ਜੀ।
ਹੂੰ
ਉੱਥੇ ਉਹ ਕਹਿੰਦੇ ਗੱਲ ਰਹਿ ਕੇ ਜਾ ਦੀ ਦੋ ਚਾਰ ਦਿਨ ਸਾਡੇ ਕੋਲ, ਪਰ ਕਿੱਥੇ ਰਿਹਾ ਜਾਂਦਾ ਜੀ, ਕਬੀਲਦਾਰੀ ਆ ਵੀ ਚੀੜਾ ਕੰਮ ਆਪਦਾ ਹੀ ਬਥੇਰਾ ਹੁੰਦਾ।
ਹੂੰ <laughs> ਤੇ ਫਿਰ ਹੁਣ ਹੋਰ ਮਸ਼ਹੂਰੀ ਵਧੀਆ ਸਹੁਰਿਆਂ ਚ ਕਿ ਬੱਲੇ ਬੱਲੇ ਹੋਈ ਹੈ ਕਿ ਨਹੀਂ?
ਨਹੀਂ, ਮਸ਼ਹੂਰੀ ਤਾਂ ਬਹੁਤ ਵੱਧਦੀ ਆ ਜੀ, ਸਹੁਰੇ ਕਹਿੰਦੇ ਆਓ ਜੀ ਇੱਥੇ ਗੇੜਾ ਕੱਢ ਕੇ ਜਾਓ, ਪਰ ਕਿੱਥੇ ਟਾਈਮ ਜੀ।
ਹੂੰ ਹੂੰ ਹੂੰ
ਬੰਦੇ ਦੇ ਆਪਦੇ ਕੋਲੇ ਟਾਈਮ ਹੋਊਗਾ ਜੀ। ਹੁਣ ਮੈਂ ਪੇਂਟ ਦਾ ਕੰਮ ਕਰਦਾ ਜੀ, ਟਾਈਮ ਮਿਲੂਗਾ ਤਾਂ ਫੇਰ ਹੀ ਵਿੱਚੋਂ।
ਹੂੰ ਸਹੁਰਿਆਂ ਵਾਲੇ ਪਾਸੇ ਰਿਸ਼ਤੇਦਾਰਾਂ ਦੇ ਨਹੀਂ ਡਿਮਾਂਡ ਆਈ ਵੀ ਬਈ ਪ੍ਰਾਹੁਣੇ ਨੂੰ ਭੇਜੋ, ਉਹ ਤਾਂ ਐਡਾ ਮਸ਼ਹੂਰ ਹੈ?
ਨਹੀਂ, ਆਉਂਦੀਆਂ ਜੀ ਡਿਮਾਂਡਾਂ ਬਹੁਤ ਹੁੰਦੀਆਂ, ਮੈਂ ਤੁਹਾਨੂੰ ਦੱਸੀ ਜਾਂਦਾ, ਉਹ ਡਿਮਾਂਡਾਂ ਕਰਕੇ ਫਿਰ ਆਪਾਂ ਆਪ ਸੋਚੀਦਾ ਵੀ ਇੱਧਰ ਕੰਮ ਚੀੜਾ ਕਰਾ ਕੇ ਰੱਖਿਆ ਤਾਂ ਫਿਰ ਕੰਮ ਔਖਾ ਹੋ ਜੂਗਾ।
ਉਧਰ ਚੀੜਾ ਨਹੀਂ ਕਰਨਾ ਹੈ, ਸਹੁਰੇ ਵਾਲੇ ਪਾਸੇ ਥੋੜਾ ਢਿੱਲਾ ਰੱਖਦਾ ਕੰਮ ਹੈ।
ਹਾਂ ਜੋ ਉੱਧਰ ਚੀੜਾ ਜੀ ਫਿਰ ਜੇ ਕਰਤਾ ਤਾਂ ਉਹਨਾਂ ਨੇ ਔਖੇ ਹੋ ਜਾਣਾ। ਹਾਂ ਹੂੰ ਹਾਂ, ਉਹੀ ਆ ਜਿਹੜੀ ਆ ਜੇ ਉਹਨਾਂ ਲਗਾ ਚੀੜਾ ਕਰਤਾ ਤਾਂ ਔਖੇ ਆ।
ਆ, ਉਹਨਾਂ ਵੱਲੋਂ ਤਾਂ ਭੈਣ ਵੀ ਸੌ ਹੱਸਦੀ ਆ ਨਾ। ਹੈ ਹੈ ਹੂੰ ਇਹ ਕ- ਕਰਾਉਣਾ ਨਹੀਂ ਉਧਰ ਚੀੜਾ ਨਹੀਂ ਕੰਮ ਕਰਾਉਣਾ?
ਨਹੀਂ।
ਕਿਉਂ ਨਹੀਂ ਕਰਾ, ਉਧਰ ਵੀ ਚਾਹੀਦਾ ਚੀੜਾ ਕਰਨਾ। ਇਹ ਜਾ- ਉਹ ਆਉਂਦਾ ਹੁੰਦਾ ਫੋਨ ਫਾਨ ਆਉਂਦਾ ਹੁੰਦਾ ਵੀ ਲੈ ਕੇ ਆਓ ਤੁਸੀਂ ਸਾਡੇ ਲੈ ਕੇ ਆਓ?
ਹਾਂਜੀ, ਆਉਂਦਾ।
ਹੈ, ਮਸ਼ਹੂਰ ਹੋ ਗਏ ਤੁਸੀਂ ਹੁਣ।
ਹਾਂਜੀ। ਹੂੰ।
ਤੇ ਹੁਣ ਜਦੋਂ ਪੇਕੇ ਜਾਂਦੇ ਹੋ ਉਦੋਂ ਫਿਰ ਫੋਟੋ ਫੋਟੋ ਖਿਚਾਉਣ ਆਉਂਦੇ ਆ ਲੋਕ?
ਹਾਂਜੀ।
ਹੈ,
ਹਾਂਜੀ।
ਵਾਹਵਾ ਆਉਂਦੇ ਹੁੰਦੇ ਆ।
ਹਾਂਜੀ।
ਫਿਰ ਕਿਵੇਂ ਲੱਗਦਾ ਜਦੋਂ ਲੋਕ ਫੋਟੋਆਂ ਖਿਚਾਉਂਦੇ ਆ?
ਵਧੀਆ।
ਵਧੀਆ ਲੱਗਦਾ?
ਹਾਂਜੀ।
ਹੂੰ ਤੇ ਬਿ- ਬਿੱਟੂ ਫਿਰ ਹੋਰ ਕਿਵੇਂ ਜਿਹੜੇ ਸਹੁਰਿਆਂ ਵਾਲੇ ਪਾਸਿਓਂ ਜਿਹੜੀ ਇੱਜ਼ਤ ਬਣੀ ਆ, ਰੱਬ ਨੇ ਬਣਾਈ ਆ, ਇੱਧਰ ਪਿੰਡਾਂ 'ਚ ਵੀ ਤੇ ਦੂਰ ਦੂਰ ਤੱਕ ਜਾਣ ਪਛਾਣ ਹੋ ਗਈ, ਕੀ ਫਰਕ ਪਿਆ ਜ਼ਿੰਦਗੀ 'ਚ ਪਹਿਲਾਂ ਦੇ ਤੇ ਹੁਣ 'ਚ?
ਹਾਂ ਹਾਂਜੀ ਹਾਂਜੀ ਜੀ। ਆਏ ਆ, ਫਰਕ ਤਾਂ ਇਹੀ ਆ ਵੀ ਵਧੀਆ ਮਾਹੌਲ ਆ ਜੀ, ਚਲੋ ਵੀ ਵਧੀਆ ਚੱਲੀ ਜਾਂਦਾ।
ਹੂੰ
ਵੀ ਆਪਾਂ ਕਹਿੰਦੇ ਆ ਵੀ ਇੱਦਾਂ ਦਾ ਕੋਈ ਵਿੱਚ ਕੋਈ ਹੋਵੇ ਨਾ, ਪ੍ਰੋਮਿਸ ਨਾ ਪਵੇ, ਵੀ ਇੱਦਾਂ ਹੀ ਚੱਲਦਾ ਰਹੇ।
ਹੂੰ
ਜੀ।
ਉੱਧਰੋਂ ਤਾਂ ਇੱਜ਼ਤ ਮਾਣ ਬਥੇਰਾ ਜੀ, ਪਰ ਲੋਕਾਂ ਦਾ ਕੋਈ ਪਤਾ ਨਹੀਂ ਜੀ ਕਿੱਧਰ ਨੂੰ ਚੱਲ ਪੈਣਾ।
ਹੂੰ ਹੂੰ ਇਹ ਜੇ ਮਸ਼ਹੂਰੀ ਇੰਟਰਨੈਟ ਜੇ ਮਸ਼ਹੂਰੀ ਦਿੰਦਾ ਹੈ ਤਾਂ ਨਾਲ ਇਹ ਵੀ ਦ- ਉਹ ਪੈਂਦਾ ਵੀ ਉੱਥੇ ਕੋਈ ਨਾ ਕੋਈ ਦਿੱਕਤਾਂ ਵੀ ਵਿੱਚ ਆਉਂਦੀਆਂ ਹਨਾ।
ਹਾਂਜੀ ਹਾਂਜੀ, ਵਿੱਚ ਲੱਤਾਂ ਖਿੱਚਣ ਵਾਲੇ ਵੀ ਆ ਕਈ ਵਿੱਚ ਜੀ, ਆਏਂ ਵੀ ਕਹਿਣ ਵਾਲੇ ਆ ਵੀ ਜੀ ਤੁਸੀਂ ਆਏ ਆ ਫਲਾਨਾ ਢਿਮਕਾ, ਪਰ ਨਹੀਂ, ਆਪ ਨੂੰ ਇੱਦਾਂ ਲੱਗਦਾ ਨਹੀਂ ਹੈ, ਉਹਦੀ ਟੈਨਸ਼ਨ ਨਹੀਂ।
ਹੂੰ ਲੱਤਾਂ ਖਿੱਚਣ ਵਾਲੇ ਵੀ ਆ ਜਾਂਦੇ ਆ। ਹੂੰ ਹੂੰ ਉਹਦੀ ਟੈਨਸ਼ਨ ਨਾ ਲਿਆ ਕਰ।
ਹਾਂਜੀ,
ਹੂੰ ਬਾਹਲੀ ਜ਼ਿਆਦਾ ਟੈਨਸ਼ਨ ਨਾ ਲਿਆਈ।
ਨਹੀਂ ਨਹੀਂ ਜੀ, ਨਹੀਂ ਨਹੀਂ ਆਪ।
ਇਹ ਵੀ ਤੇ ਇਹ ਵੀ ਜਿਹੜਾ ਤੇਰਾ ਹੁਣ ਹੋਇਆ ਕੰਮ, ਉਹ ਵੀ ਭੋਲੇਪਨ 'ਚ ਹੀ ਹੋਇਆ, ਕੋਈ ਜਾਣਬੁੱਝ ਕੇ ਨਹੀਂ ਕੀਤਾ।
ਹਾਂਜੀ, ਭੋਲੇ ਹਾਂਜੀ ਹਾਂਜੀ ਹਾਂਜੀ,
ਹਾਂ, ਇਸ ਲਈ ਉਹਦੀ ਵੀ ਟੈਨਸ਼ਨ ਨਾ ਲੈ, ਉਹਨਾਂ ਨੂੰ ਵੀ ਪਤਾ ਹੈ ਦੂਸਰੇ ਵੀ ਇਹ ਵੀ ਜਾਣਬੁੱਝ ਕੇ ਨਹੀਂ ਕੀਤਾ ਹਨਾ।
ਜਾਣ ਬੁੱਝ ਕੇ ਨਹੀਂ ਕੀਤਾ।
ਹੂੰ ਹੂੰ ਤੇ ਹੁਣ ਜੇਕਰ ਆਪਾਂ ਹੁਣ ਐਂਡ ਤੇ ਗੱਲ ਕਰੀਏ ਤਾਂ ਫਿਰ ਵੀ ਕੀ ਦਰਸ਼ਕਾਂ ਨੂੰ ਆਪਣੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂਜੀ ਵੀ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਜੀ ਵੀ ਆਪਣਾ ਵੀ ਥੋੜ੍ਹਾ ਜਿਹਾ ਤੁਹਾਨੂੰ ਇਸ ਗੱਲ ਨਾਲ ਕੋਈ ਦੁੱਖ ਨਹੀਂ ਗਾ ਜੀ। ਹੁਣ ਰੱਬ ਦੀ ਕਿਰਪਾ ਸੀ, ਉਹ ਤਾਂ ਆਪਦੀਆਂ ਤਕਦੀਰਾਂ ਜੀ, ਫੇਮਸ ਹੋਣਾ ਹੈ ਨਾ।
ਹੂੰ ਹੂੰ
ਵੀ ਆਪਾਂ ਇਹ ਨਹੀਂ ਕਹਿੰਦੇ, ਹੁਣ ਜਿਹੜੇ ਐਵੇਂ ਤਵਾ ਲਾਈ ਜਾਂਦੇ ਆ ਜੀ, ਉਹ ਗੱਲਾਂ ਮਾੜੀਆਂ ਜੀ ਉਹਨਾਂ 'ਤੇ।
ਹੂੰ ਤਵੇ ਨਾ ਲਾਓ।
ਹਾਂ, ਤਵੇ ਨਾ ਲਾਓ ਜੀ, ਕੰਮ ਚੀੜਾ ਕਰਕੇ ਰੱਖੋ ਵੀ ਤਵਾ ਨਾ ਲਾਓ।
ਵਧੀਆ। ਹੂੰ ਹੂੰ ਵੀ ਭੋਲੇ ਬੰਦੇ ਦੋ ਆਪਦੀ ਜ਼ਿੰਦਗੀ ਜੀ ਰਹੇ ਆ, ਉਹਨਾਂ ਨੂੰ ਜੀਣ ਦਿਓ।
ਹਾਂਜੀ, ਹਾਂ, ਜੀਣ ਦਿਓ ਵੀ ਤੁਸੀਂ ਇੱਦਾਂ ਦੀ ਕਿਉਂ ਤੁਸੀਂ ਇਹ ਤਵਾ ਲਾਉਂਦੇ ਆ।
ਹੂੰ ਹੂੰ ਵੀ ਸਾਨੂੰ ਜਿਹੜੀ ਇਹਨਾਂ ਨੂੰ ਖੁਸ਼ੀ ਮਿਲਦੀ ਹੈ, ਜੋ ਰੱਬ ਖੁਸ਼ੀ ਦੇ ਰਿਹਾ ਉਹਨੂੰ ਉਹਦਾ ਆਨੰਦ ਮਾਣਨ ਦਿਓ ਤੇ ਆਪਦੀਆਂ ਵਿੱਚ ਮਾੜੀਆਂ ਸੋਚਾਂ ਨੂੰ ਪਾਸੇ ਰੱਖੋ।
ਹਾਂ ਹਾਂ, ਆਨੰਦ ਮਾਣਨ। ਹਾਂਜੀ, ਪਾਛੇ ਰੱਖੋ ਜੀ।
ਹੂੰ ਧੰਨਵਾਦ ਬਿੱਟੂ, ਬਹੁਤ ਬਹੁਤ ਤੁਸੀਂ ਟਾਈਮ ਦਿੱਤਾ।
ਓਕੇ ਜੀ, ਓਕੇ ਜੀ, ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।